ਜਿਹੜੇ ਆ ਤੁਸੀਂ ਥੰਮ ਦੇਖ ਰਹੇ ਹੋ, ਥੰਮਲੇ ਦੇਖ ਰਹੇ ਹੋ, ਇਹਨਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀਗਾ। ਗੁਰੂ ਸਾਹਿਬ ਨਾਲ ਬਵੰਜਾ ਰਾਜੇ ਇੱਥੋਂ ਦੀ ਰਿਹਾਅ ਹੋ ਕੇ ਗਏ ਸੀਗੇ। ਬਾਕੀ ਆਹ ਰਾਹਾਂ ਤੋਂ ਆਪਾਂ ਹੁੰਦੇ ਹੋਏ ਇੱਥੇ ਪਹੁੰਚੇ ਹਾਂ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ ਤੇ ਇੱਕ ਨਵੇਂ ਬਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ Gwalior ਤੇ ਇੱਥੇ ਹੈਗਾ ਮੇਰੇ ਪਿਛਲੇ ਵਾਲੇ ਪਾਸੇ Gwalior ਦਾ ਕਿਲ੍ਹਾ। Gwalior ਦਾ ਕਿਲ੍ਹਾ ਆਪਾਂ ਅੱਜ ਦੇ ਬਲੌਗ ਵਿੱਚ ਤੁਹਾਨੂੰ ਦਿਖਾਵਾਂਗੇ ਅਤੇ ਇਸੇ ਹੀ ਜਗ੍ਹਾ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਜਹਾਂਗੀਰ ਵੱਲੋਂ ਨਜ਼ਰਬੰਦ ਕਰਕੇ ਰੱਖਿਆ ਗਿਆ ਸੀਗਾ ਤੇ ਉਹ ਆਪਾਂ ਸਥਾਨ ਤੁਹਾਨੂੰ ਦਿਖਾਵਾਂਗੇ, ਉਹ ਜਗ੍ਹਾ ਦਿਖਾਵਾਂਗੇ। ਤੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਹੋਇਆ ਸੀਗਾ, ਨਜ਼ਰਬੰਦ ਕੀਤਾ ਹੋਇਆ ਸੀਗਾ ਤੇ ਉਹ ਸਾਰਾ ਆਪਾਂ ਦਿਖਾਉਂਦੇ ਹਾਂ। ਚੱਲਦੇ ਹਾਂ ਅੰਦਰ, ਜਿਹੜੇ ਉਹ ਥੰਮ ਬਣੇ ਹੋਏ ਨੇ ਜਿਨ੍ਹਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀਗਾ। ਚੱਲਦੇ ਹਾਂ ਅੰਦਰ, ਕਿਲ੍ਹਾ ਸਾਰਾ ਆਪਾਂ ਦੇਖਦੇ ਹਾਂ। ਆਹ ਕਿਲ੍ਹੇ ਦਾ ਮੇਨ ਗੇਟ ਹੈ, ਜਿਹੜੇ ਥੰਮਾਂ ਨਾਲ ਬਵੰਜਾ ਰਾਜੇ ਬੰਨੇ ਹੋਏ ਸੀ ਉਹਨੂੰ ਦੇਖਣ ਦੀ ਕੋਈ ਟਿਕਟ ਨਹੀਂ। ਜੇ ਕਿਲ੍ਹਾ ਅੰਦਰੋਂ ਦੇਖਣਾ, ਮਤਲਬ ਅੰਦਰਲਾ ਪਾਸਾ ਕਿਲ੍ਹੇ ਦਾ, ਉਹਨੂੰ ਦੇਖਣ ਦੀ ਟਿਕਟ ਹੈਗੀ ਆ। ਆਪਾਂ ਕਿਲ੍ਹੇ ਦੇ ਅੰਦਰ ਆ ਗਏ। ਇਹ ਸਾਰਾ Gwalior ਦਾ ਕਿਲ੍ਹਾ। ਇਹ ਜਿਹੜਾ ਉਧਰ ਸਾਹਮਣੇ ਤੁਸੀਂ ਦੇਖ ਰਹੇ ਹੋ, ਸਾਹਮਣੇ ਵਾਲੇ ਪਾਸੇ ਉਹ ਉਹ ਮੇਨ ਕਿਲ੍ਹਾ ਹੈ, ਉਹਨੂੰ ਦੇਖਣ ਦੀ ਟਿਕਟ ਹੈ। ਜਿਹੜੀ ਆਹ ਜਗ੍ਹਾ ਇੱਥੇ ਬਵੰਜਾ ਰਾਜਿਆਂ ਨੂੰ ਥੰਮਾਂ ਨਾਲ ਬੰਨ੍ਹ ਕੇ ਰੱਖਿਆ ਗਿਆ ਸੀਗਾ ਅਤੇ ਛੇਵੇਂ ਪਾਤਸ਼ਾਹ ਨੂੰ ਨਜ਼ਰਬੰਦ ਕੀਤਾ ਗਿਆ ਸੀ। ਪਹਿਲਾਂ ਆਪਾਂ ਇੱਥੇ ਚੱਲਦੇ ਹਾਂ, ਇਹਨੂੰ ਦੇਖਣ ਦੀ ਕੋਈ ਟਿਕਟ ਨਹੀਂ ਹੈਗੀ, ਇਹ ਆਪਾਂ ਫ੍ਰੀ ਦੇ ਵਿੱਚ ਦੇਖ ਸਕਦੇ ਹਾਂ। ਇਹ ਚੱਲਦੇ ਹਾਂ ਆਪਾਂ ਅੰਦਰ, ਥੰਮ ਦਿਖਾਉਂਦੇ ਹਾਂ ਤੁਹਾਨੂੰ। ਚੱਲਦੇ ਹਾਂ ਆਪਾਂ ਉੱਪਰ, ਉਹ ਸਥਾਨ ਦਿਖਾਉਂਦੇ ਹਾਂ ਜਿੱਥੇ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਜਹਾਂਗੀਰ ਵੱਲੋਂ ਨਜ਼ਰਬੰਦ ਕਰਕੇ ਰੱਖਿਆ ਗਿਆ ਸੀਗਾ ਅਤੇ ਨਾਲ ਬਵੰਜਾ ਰਾਜੇ ਸੀਗੇ। ਬਵੰਜਾ ਰਾਜਿਆਂ ਨੂੰ ਥੰਮਾਂ ਨਾਲ ਬੰਨ੍ਹਿਆ ਹੋਇਆ ਸੀਗਾ। ਇੱਥੋਂ ਦੀ ਜਾਣ ਦੀ ਐਂਟਰੀ ਹੈ। ਆਹ ਮੇਨ ਗੇਟ ਹੈ। ਜਿਹੜੇ ਆ ਤੁਸੀਂ ਥੰਮ ਦੇਖ ਰਹੇ ਹੋ, ਥੰਮਲੇ ਦੇਖ ਰਹੇ ਹੋ, ਇਹਨਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹ ਕੇ ਰੱਖਿਆ ਗਿਆ ਸੀਗਾ ਤੇ ਇੱਥੇ ਹੀ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਨੂੰ ਨਜ਼ਰਬੰਦ ਕੀਤਾ ਹੋਇਆ ਸੀਗਾ ਤੇ ਐਵੇਂ ਦੇ ਥੰਮ ਨੇ, ਇਹਨਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹਿਆ ਗਿਆ ਸੀ। ਵੈਸੇ ਥੰਮਾਂ ਦੀ ਗਿਣਤੀ ਜ਼ਿਆਦਾ, ਥੰਮਾਂ ਦੀ ਗਿਣਤੀ ਅੱਸੀ ਤੋਂ ਬਿਆਸੀ ਦੱਸਦੇ ਨੇ ਤੇ ਦੋ ਥੰਮ ਮੂਹਰੇ ਬਣੇ ਹੋਏ ਨੇ, ਬਾਕੀ ਇੱਧਰ ਪਿੱਛੇ ਵਾਲੇ ਪਾਸੇ। ਇਹ ਜਦੋਂ ਆਪਾਂ ਕਿਲ੍ਹੇ ਦੇ ਅੰਦਰ ਆਉਂਦੇ ਹਾਂ, ਕਿਲ੍ਹੇ ਦੇ ਅੰਦਰ ਆਉਂਦੇ ਸਾਰੇ ਪਹਿਲੇ ਹੀ ਇਹ ਸਥਾਨ ਆਉਂਦਾ, ਇਹ ਜਗ੍ਹਾ ਆਉਂਦੀ ਆ ਤੇ ਇਹਨੂੰ ਆਪਾਂ ਫ੍ਰੀ ਦੇ ਵਿੱਚ ਦੇਖ ਸਕਦੇ ਹਾਂ, ਇਹਦੀ ਕੋਈ ਟਿਕਟ ਨਹੀਂ ਹੈਗੀ।
ਜਹਾਂਗੀਰ ਦੇ ਸਮੇਂ ਵਿੱਚ ਇਹ ਜਿਹੜੀ ਜਗ੍ਹਾ ਹੁਣ ਤੁਸੀਂ ਦੇਖ ਰਹੇ ਹੋ ਜਿੱਥੇ ਥੰਮ੍ਹ ਬਣੇ ਹੋਏ ਨੇ, ਇਹ ਉਹ ਸਮੇਂ ਦੇ ਵਿੱਚ ਜੇਲ੍ਹ ਹੁੰਦੀ ਸੀ, ਜੇਲ੍ਹ ਬਣਾਈ ਹੁੰਦੀ ਸੀ ਅਤੇ ਇਸ ਜੇਲ੍ਹ ਦੇ ਵਿੱਚ ਇਸ ਸਥਾਨ 'ਤੇ ਸ਼ਾਹੀ ਕੈਦੀਆਂ ਨੂੰ ਰੱਖਿਆ ਜਾਂਦਾ ਸੀਗਾ। ਜਿਵੇਂ ਕੋਈ ਰਾਜੇ ਮਹਾਰਾਜੇ ਹੁੰਦੇ ਸੀਗੇ ਜਿਹੜੇ ਬਗਾਵਤ ਕਰਦੇ ਸੀਗੇ, ਉਹਨਾਂ ਨੂੰ ਫਿਰ ਇੱਥੇ ਕੈਦ ਕੀਤਾ ਜਾਂਦਾ ਸੀਗਾ, ਜਿਸ ਤਰ੍ਹਾਂ ਬਵੰਜਾ ਰਾਜਿਆਂ ਨੂੰ ਇੱਥੇ ਕੈਦ ਕੀਤਾ ਹੋਇਆ ਸੀਗਾ। ਕਿਹਾ ਜਾਂਦਾ ਕਿ ਇਸ ਕਿਲ੍ਹੇ ਦੇ ਵਿੱਚੋਂ ਕੋਈ ਵੀ ਜਿੰਦਾ ਬਾਹਰ ਨਹੀਂ ਗਿਆ ਸੀਗਾ ਅਤੇ ਅੱਜ ਤੱਕ ਕੋਈ ਰਿਹਾਅ ਹੋ ਕੇ ਨਹੀਂ ਗਿਆ ਸੀਗਾ। ਅਤੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਬਵੰਜਾ ਰਾਜਿਆਂ ਨੂੰ ਬਵੰਜਾ ਕਲੀਆਂ ਵਾਲਾ ਚੋਲਾ ਦੇ ਨਾਲ ਜਦੋਂ ਪੱਲਾ ਫੜ ਕੇ ਬਾਹਰ ਗਏ ਨੇ ਤਾਂ ਛੇਵੇਂ ਪਾਤਸ਼ਾਹ ਉਹਨਾਂ ਨੂੰ ਰਿਹਾਅ ਕਰਵਾ ਕੇ ਲੈ ਕੇ ਗਏ ਨੇ। ਉਸ ਤੋਂ ਪਹਿਲਾਂ ਇਸ ਕਿਲ੍ਹੇ ਵਿੱਚੋਂ, ਇਸ ਜੇਲ੍ਹ ਵਿੱਚੋਂ ਕੋਈ ਵੀ ਜਿੰਦਾ ਬਾਹਰ ਨਹੀਂ ਗਿਆ ਸੀਗਾ ਅਤੇ ਕੋਈ ਵੀ ਕੈਦੀ ਇੱਥੋਂ ਰਿਹਾਅ ਹੋ ਕੇ ਨਹੀਂ ਗਿਆ ਸੀਗਾ। ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਬਵੰਜਾ ਰਾਜਿਆਂ ਨੂੰ ਇੱਥੋਂ ਰਿਹਾਅ ਕਰਵਾਇਆ ਸੀਗਾ। ਅਤੇ ਉਹ ਗੇਟ ਵੀ ਆਪਾਂ ਤੁਹਾਨੂੰ ਦਿਖਾਵਾਂਗੇ ਜਿਸ ਗੇਟ ਰਾਹੀਂ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਵੰਜਾ ਰਾਜਿਆਂ ਦੇ ਨਾਲ ਇਸ ਕਿਲ੍ਹੇ ਦੇ ਵਿੱਚੋਂ ਗਏ ਸੀਗੇ। ਉਹ ਗੇਟ ਦਾ ਨਾਮ ਆਲਮਗੀਰ ਗੇਟ ਹੈ, ਉਹ ਵੀ ਆਪਾਂ ਦੇਖ ਕੇ ਆਵਾਂਗੇ। ਕਿਹਾ ਜਾਂਦਾ ਕਿ ਜਿਹੜੇ ਕੈਦੀਆਂ ਨੂੰ ਇਸ ਜੇਲ੍ਹ ਦੇ ਵਿੱਚ ਰੱਖਿਆ ਜਾਂਦਾ ਸੀਗਾ ਅਤੇ ਉਹਨਾਂ ਨੂੰ ਖਾਣੇ ਦੇ ਵਿੱਚ ਜ਼ਹਿਰ ਦਿੱਤੀ ਜਾਂਦੀ ਸੀ, ਸਲੋਅ ਪੁਆਇਜ਼ਨ, ਅਤੇ ਤਾਂ ਕਿ ਉਹ ਇੱਕੋ ਦਮ ਖਤਮ ਨਾ ਹੋ ਸਕਣ, ਇੱਕੋ ਦਮ ਉਹਨਾਂ ਦੀ ਜਾਨ ਨਾ ਜਾ ਸਕੇ, ਹੌਲੀ ਹੌਲੀ ਉਹਨਾਂ 'ਤੇ ਅਸਰ ਕਰੇ। ਰੋਜ਼ ਖਾਣੇ ਦੇ ਵਿੱਚ ਉਹਨਾਂ ਨੂੰ ਜ਼ਹਿਰ ਮਿਲਾ ਕੇ ਦੇ ਦਿੰਦੇ ਸੀਗੇ ਇੱਥੇ ਕੈਦੀਆਂ ਨੂੰ ਜਿਹੜਾ ਖਾਣਾ ਦਿੱਤਾ ਜਾਂਦਾ ਸੀ। ਅਤੇ ਨਾਲ ਵਾਲੇ ਪਾਸੇ ਇੱਕ ਖੂਹ ਹੈ, ਉਹ ਖੂਹ ਵੀ ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਅਤੇ ਇਹ ਖੂਹ ਦੇ ਵਿੱਚ ਪਾਣੀ ਦੇ ਵਿੱਚ ਜ਼ਹਿਰ ਮਿਲਾ ਦਿੱਤੀ ਜਾਂਦੀ ਸੀ, ਕਿਉਂਕਿ ਜਿਹੜੇ ਇੱਥੇ ਕੈਦੀ ਸੀਗੇ ਉਹਨਾਂ ਲਵੇ ਇਹੀ ਸੋਰਸ ਸੀਗਾ ਪਾਣੀ ਦਾ, ਇਸ ਖੂਹ ਦੇ ਵਿੱਚੋਂ ਹੀ ਉਹ ਪਾਣੀ ਪੀਂਦੇ ਸੀਗੇ। ਇਸ ਖੂਹ ਦੇ ਵਿੱਚ ਮੀਂਹ ਦਾ ਪਾਣੀ ਜਿਹੜਾ ਇਕੱਠਾ ਕੀਤਾ ਜਾਂਦਾ ਸੀਗਾ। ਹੁਣ ਵੀ ਦੇਖੋ ਇਹਦੇ ਵਿੱਚ ਪਾਣੀ ਆ ਜਿਹੜਾ ਉਹ ਹੈਗਾ, ਅਤੇ ਇਸ ਪਾਣੀ ਦੇ ਵਿੱਚ ਵੀ ਜ਼ਹਿਰ ਮਿਲਾ ਦਿੱਤੀ ਜਾਂਦੀ ਸੀ ਤਾਂ ਕਿ ਹੌਲੀ ਹੌਲੀ ਕਰਕੇ ਉਹਨਾਂ ਦੇ ਅੰਦਰ ਜ਼ਹਿਰ ਚਲੀ ਜਾਵੇ, ਤਾਂ ਉਹ ਜਿੰਦਾ ਨਾ ਬਚ ਸਕਣ, ਇੱਥੇ ਹੀ ਮਰ ਜਾਣ। ਉਹ ਕੈਦੀਆਂ ਵਾਸਤੇ ਐਵੇਂ ਉਹਨਾਂ ਨਾਲ ਟਰੀਟ ਕਰਦੇ ਸੀਗੇ। ਕਿਹਾ ਜਾਂਦਾ ਕਿ ਜਿਹੜਾ ਕੈਦੀਆਂ ਨੂੰ ਕੱਪੜੇ ਪਵਾਏ ਜਾਂਦੇ ਸੀਗੇ, ਕਿਉਂਕਿ ਉਹ ਰਾਜੇ ਹੁੰਦੇ ਸੀਗੇ ਹੈ ਨਾ, ਜੇ ਜਿਹੜਾ ਕੋਈ ਬਗਾਵਤ ਕਰਦੇ ਸੀਗੇ ਉਹਨਾਂ ਨੂੰ ਜਿਹੜੇ ਇੱਥੇ ਕੱਪੜੇ ਪਵਾਏ ਜਾਂਦੇ ਸੀਗੇ, ਉਹ ਉਹਨਾਂ 'ਤੇ ਵੀ ਇੱਕ ਤਰ੍ਹਾਂ ਦੀ ਜ਼ਹਿਰ ਮਤਲਬ ਲਾ ਦਿੱਤੀ ਜਾਂਦੀ ਸੀਗੀ ਤਾਂ ਕਿ ਉਹਨਾਂ ਦੇ ਸਰੀਰ ਅੰਦਰ ਹੌਲੀ ਹੌਲੀ ਉਹ ਜ਼ਹਿਰ ਚਲੀ ਜਾਵੇ, ਉਹ ਇੱਥੋਂ ਜਿੰਦਾ ਬਾਹਰ ਨਾ ਨਿਕਲ ਸਕਣ। ਬਾਕੀ ਇਹ ਸਾਰਾ ਖੂਹ ਹੈ ਅਤੇ ਇਹ ਖੂਹ ਦੇ ਵਿੱਚ ਰਸਤਾ ਵੀ ਜਾਂਦਾ, ਪੌੜੀਆਂ ਨੇ ਦੇਖੋ ਜਿਵੇਂ ਤੁਸੀਂ ਦੇਖ ਸਕਦੇ ਹੋ, ਹਾਲੇ ਵੀ ਇਹਦੇ ਵਿੱਚ ਪਾਣੀ ਹੈਗਾ। ਫਿਲਹਾਲ ਉਹ ਰਸਤਾ ਬੰਦ ਕੀਤਾ ਹੋਇਆ ਤਾਂ ਕਿ ਕੋਈ ਇੱਥੋਂ ਥੱਲੇ ਨਾ ਜਾ ਸਕੇ। ਅਤੇ ਇਸ ਸਥਾਨ 'ਤੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਜੀ ਨੂੰ ਕੈਦ ਕਰਕੇ ਨਹੀਂ ਰੱਖਿਆ ਗਿਆ ਸੀਗਾ ਅਤੇ ਉਹਨਾਂ ਨੂੰ ਜਹਾਂਗੀਰ ਨੇ ਬੁਲਾਇਆ ਸੀਗਾ ਕਿਲ੍ਹੇ ਦੇ ਵਿੱਚ। ਜਹਾਂਗੀਰ ਨੇ ਗੁਰੂ ਸਾਹਿਬ ਨੂੰ ਚਾਲੀ ਦਿਨਾਂ ਵਾਸਤੇ ਇਸ ਸਥਾਨ 'ਤੇ ਬੁਲਾਇਆ ਸੀਗਾ, ਪਰ ਦੋ ਸਾਲ ਤੋਂ ਵੀ ਵੱਧ ਸਮਾਂ ਗੁਰੂ ਸਾਹਿਬ ਇੱਥੇ ਰਹੇ ਸੀਗੇ। ਅਤੇ ਇਸ ਕਿਲ੍ਹੇ ਦੇ ਨਾਲ ਹੀ ਗੁਰਦੁਆਰਾ ਦਾਤਾ ਬੰਦੀ ਛੋੜ ਸਾਹਿਬ ਨੇ, ਜਿਸ ਦੇ ਆਪਾਂ ਪਿਛਲੀ ਵੀਡੀਓ ਦੇ ਵਿੱਚ ਤੁਹਾਨੂੰ ਦਰਸ਼ਨ ਕਰਵਾਏ ਸੀਗੇ ਅਤੇ ਸਾਰਾ ਪੂਰਾ ਇਤਿਹਾਸ ਉਹਦੇ 'ਚ ਆਪਾਂ ਨੂੰ ਬਾਬਾ ਜੀ ਨੇ ਸੁਣਾਇਆ ਸੀਗਾ। ਉਹ ਵੀਡੀਓ ਵੀ ਤੁਸੀਂ ਜਾ ਕੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਗੁਰੂ ਸਾਹਿਬ ਇਸ ਸਥਾਨ 'ਤੇ ਆਏ ਸੀਗੇ, ਗੁਰੂ ਸਾਹਿਬ ਇਸ ਸਥਾਨ 'ਤੇ ਕਿਸ ਤਰ੍ਹਾਂ ਪਹੁੰਚੇ ਸੀ, ਉਹ ਸਾਰਾ ਇਤਿਹਾਸ ਬਾਬਾ ਜੀ ਨੇ ਉੱਥੇ ਆਪਾਂ ਨੂੰ ਸੁਣਾਇਆ ਸੀਗਾ ਗੁਰਦੁਆਰਾ ਸਾਹਿਬ ਵਾਲੀ ਵੀਡੀਓ ਦੇ ਵਿੱਚ। ਉਹਦਾ ਲਿੰਕ ਵੀ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਾਂਗੇ। ਗੁਰੂ ਸਾਹਿਬ ਇੱਥੇ ਦੋ ਸਾਲ ਤੋਂ ਵੀ ਵੱਧ ਸਮਾਂ ਇਸ ਸਥਾਨ 'ਤੇ ਠਹਿਰੇ ਸੀਗੇ। ਇੱਥੋਂ ਰਸਤਾ ਜਾਂਦਾ ਪੌੜੀਆਂ ਚੜ੍ਹ ਕੇ ਅਤੇ ਕਿਲ੍ਹੇ ਦਾ ਸਾਰਾ ਆਲੇ ਦੁਆਲੇ ਦਾ ਇੱਥੋਂ ਵਿਊ ਦਿਖਦਾ।
ਕਿ ਕਿਲ੍ਹਾ ਜਿਹੜਾ ਕਾਫੀ ਉੱਚਾ ਬਣਿਆ ਹੋਇਆ, ਸ਼ਹਿਰ ਇੱਥੋਂ ਕਾਫੀ ਨੀਵਾਂ ਰਹਿ ਜਾਂਦਾ, ਦੇਖ ਸਕਦੇ ਹੋ ਤੁਸੀਂ। ਤੇ ਆਹ ਸਾਰਾ Gwalior ਸ਼ਹਿਰ ਹੈ, ਘਰ ਇੱਥੋਂ ਛੋਟੇ ਛੋਟੇ ਲੱਗਦੇ ਨੇ, ਬਿਲਕੁਲ ਨਿੱਕੇ ਨਿੱਕੇ। ਤੇ ਆਹ ਸਾਰਾ ਕਿਲ੍ਹਾ। ਆਪਾਂ ਇਹ ਥੰਮ ਦੇਖ ਕੇ ਆ ਗਏ, ਇਹ ਸਥਾਨ ਦੇਖ ਕੇ ਆ ਗਏ ਜਿੱਥੇ ਬਵੰਜਾ ਰਾਜਿਆਂ ਨੂੰ ਕੈਦ ਕੀਤਾ ਹੋਇਆ ਸੀ। ਤੇ ਇਸ ਕਿਲ੍ਹੇ ਦੇ ਵਿੱਚ ਉਹ ਗੇਟ ਆਪਾਂ ਹੁਣ ਦੇਖਾਂਗੇ ਜਿਹੜੇ ਗੇਟ ਰਾਹੀਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਬਵੰਜਾ ਰਾਜਿਆਂ ਨੂੰ ਰਿਹਾਅ ਕਰਵਾ ਕੇ ਇਸ ਕਿਲ੍ਹੇ ਦੇ ਵਿੱਚੋਂ ਲੈ ਕੇ ਗਏ ਸੀਗੇ। ਜਾਂਦੇ ਸਮੇਂ ਉਸ ਗੇਟ ਰਾਹੀਂ ਦੀ ਗੁਰੂ ਸਾਹਿਬ ਲੰਘੇ ਸੀਗੇ, ਉਹ ਗੇਟ ਆਪਾਂ ਤੁਹਾਨੂੰ ਦਿਖਾਵਾਂਗੇ। ਫਿਲਹਾਲ ਉਹ ਗੇਟ ਹੁਣ ਬੰਦ ਕੀਤਾ ਹੋਇਆ। ਉਸ ਸਮੇਂ ਉਹਨਾਂ ਸਮਿਆਂ ਵਿੱਚ ਉਹ ਮੁੱਖ ਦਰਵਾਜ਼ਾ ਹੁੰਦਾ ਸੀਗਾ ਇਸ ਕਿਲ੍ਹੇ ਦਾ। ਹੁਣ ਮੁੱਖ ਦਰਵਾਜ਼ਾ ਹੋਰ ਹੈ, ਪਹਿਲਾਂ ਉਹ ਹੁੰਦਾ ਸੀ, ਹੁਣ ਉੱਧਰ ਨੂੰ ਚੱਲਦੇ ਹਾਂ ਆਪਾਂ। ਇਹ ਕਿਲ੍ਹੇ ਦੇ ਬਿਲਕੁਲ ਪਿਛਲੇ ਵਾਲੇ ਪਾਸੇ ਆ, ਆਪਾਂ ਨੂੰ ਲੱਭਣਾ ਪਊ ਇੱਥੇ। ਮਤਲਬ ਜਿਹੜੇ ਇੱਥੇ ਦੇ ਗਾਈਡ ਨੇ ਜਾਂ ਇੱਥੇ ਹੋਰ ਕਿਸੇ ਨੂੰ ਪੁੱਛੋਗੇ ਉਹਦੇ ਬਾਰੇ ਕਿਸੇ ਨੂੰ ਪਤਾ ਨਹੀਂ ਹੈਗਾ। ਆਪਣੇ ਵਾਲੀ ਕਮਿਊਨਿਟੀ ਨੂੰ ਇਹ ਪਤਾ, ਜਿਵੇਂ ਅਸੀਂ ਗੁਰਦੁਆਰਾ ਸਾਹਿਬ 'ਚ ਬਾਬਾ ਤੋਂ ਬਾਬਾ ਜੀ ਤੋਂ ਪੁੱਛ ਕੇ ਆਏ ਹਾਂ। ਤੇ ਉਸ ਗੇਟ ਦਾ ਨਾਮ ਹੈਗਾ ਆਲਮਗੀਰ ਗੇਟ। ਤੇ ਚੱਲਦੇ ਹਾਂ ਆਪਾਂ ਹੁਣ ਉੱਧਰ ਵਾਲੇ ਪਾਸੇ। ਹੁਣ ਆਪਾਂ ਉਹ ਦਰਵਾਜ਼ਾ ਦੇਖਣ ਚੱਲਦੇ ਹਾਂ ਜਿਹੜੇ ਦਰਵਾਜ਼ੇ ਰਾਹੀਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਬਵੰਜਾ ਰਾਜਿਆਂ ਦੇ ਨਾਲ ਇਸ ਕਿਲ੍ਹੇ ਦੇ ਵਿੱਚੋਂ ਗਏ ਸੀਗੇ। ਬਾਕੀ ਆਹ ਸਾਰਾ ਹੈਗਾ Gwalior ਦਾ ਕਿਲ੍ਹਾ। ਇਸ ਕਿਲ੍ਹੇ ਤੇ ਵੱਖ-ਵੱਖ ਰਾਜਿਆਂ ਦਾ ਰਾਜ ਰਿਹਾ। ਇਹ ਜਿਹੜਾ ਤੁਸੀਂ ਸਾਰਾ ਕਿਲ੍ਹਾ ਦੇਖ ਰਹੇ ਹੋ। ਤੇ ਇੱਥੋਂ ਹੁਣ ਟਿਕਟ ਲੱਗੂਗੀ, ਵੀਹ ਵੀਹ ਰੁਪਏ ਇੱਕ ਜਾਣੇ ਦੇ ਮੇਰੇ ਖਿਆਲ 'ਚ ਲੱਗਣਗੇ। ਫਿਰ ਆਪਾਂ ਐਂਟਰੀ ਕਰਾਂਗੇ, ਫਿਰ ਉਹ ਗੇਟ ਆਪਾਂ ਲੱਭਦੇ ਹਾਂ। ਆਲਮਗੀਰ ਉਸ ਗੇਟ ਦਾ ਨਾਮ ਹੈ ਜਿਸ ਰਾਹੀਂ ਗੁਰੂ ਸਾਹਿਬ ਬਵੰਜਾ ਰਾਜਿਆਂ ਦੇ ਨਾਲ ਇੱਥੋਂ ਲੰਘ ਕੇ ਗਏ ਸੀਗੇ ਜਦੋਂ ਬਵੰਜਾ ਰਾਜਿਆਂ ਨੂੰ ਗੁਰੂ ਸਾਹਿਬ ਨੇ ਰਿਹਾਅ ਕਰਵਾਇਆ। ਤੇ ਦੇਖਦੇ ਹਾਂ ਉਹ ਗੇਟ ਆਪਾਂ ਲੱਭਦੇ ਹਾਂ। ਜਦੋਂ ਆਪਾਂ ਇੱਥੇ ਆ ਕੇ ਕਿਸੇ ਨੂੰ ਪੁੱਛਦੇ ਹਾਂ ਉਸ ਗੇਟ ਬਾਰੇ, ਇੱਥੇ ਬਹੁਤ ਘੱਟ ਜਾਣਿਆਂ ਨੂੰ ਜਾਣਕਾਰੀ ਹੈ। ਤੇ ਚੱਲਦੇ ਹਾਂ ਉਧਰ, ਟਿਕਟ ਕਾਊਂਟਰ ਹੋਊਗਾ, ਟਿਕਟ ਕਾਊਂਟਰ ਤੋਂ ਆਪਾਂ ਟਿਕਟ ਲੈਂਦੇ ਹਾਂ ਤੇ ਉਹ ਆਪਾਂ ਦਰਵਾਜ਼ਾ ਲੱਭਦੇ ਹਾਂ। ਜਿਸ ਤਰ੍ਹਾਂ ਤੁਸੀਂ ਆਹ ਗੇਟ ਦੇਖ ਰਹੇ ਹੋ, ਉਹ ਗੇਟ ਵੀ ਇਸੇ ਤਰ੍ਹਾਂ ਦਾ ਹੀ ਆ। ਫਿਲਹਾਲ ਉਹ ਗੇਟ ਹੁਣ ਇੱਟਾਂ ਨਾਲ ਭਰ ਦਿੱਤਾ ਗਿਆ, ਬੰਦ ਕੀਤਾ ਹੋਇਆ। ਤੇ ਇਹ ਵੀ ਕਿਲ੍ਹੇ ਦਾ ਕਾਫੀ ਵੱਡਾ ਗੇਟ ਆ, ਇਸੇ ਤਰ੍ਹਾਂ ਦਾ ਉਹ ਗੇਟ ਆ ਆਲਮਗੀਰ ਗੇਟ। ਇੱਥੋਂ ਹੁਣ ਟਿਕਟ ਲਵਾਂਗੇ। ਆਹ ਗੇਟ ਹੈ, ਇੱਥੋਂ ਐਂਟਰੀ ਹੁੰਦੀ ਹੈ। ਤੇ ਅਸੀਂ ਬਾਬਾ ਜੀ ਤੋਂ ਪੁੱਛਿਆ ਸੀਗਾ ਗੁਰਦੁਆਰਾ ਸਾਹਿਬ ਦੇ ਵਿੱਚ, ਉਹਨਾਂ ਨੇ ਸਾਨੂੰ ਦੱਸਿਆ ਸੀਗਾ ਕਿ ਇੱਧਰ ਨੂੰ ਤੁਸੀਂ ਚਲੇ ਜਾਇਓ। ਅਮਰਤ ਟਿਕਟ ਲੈਣ ਗਿਆ, ਵੀਹ ਵੀਹ ਰੁਪਏ ਲੱਗੂ ਇੱਕ ਜਣੇ ਦੀ ਟਿਕਟ। ਫਿਰ ਚੱਲਦੇ ਹਾਂ, ਉਹ ਦਰਵਾਜ਼ਾ ਆਪਾਂ ਦੇਖਦੇ ਹਾਂ ਜਿੱਥੋਂ ਗੁਰੂ ਸਾਹਿਬ ਲੰਘ ਕੇ ਗਏ ਸੀਗੇ। ਕਿਲ੍ਹੇ ਦੇ ਅੰਦਰ ਆ ਗਏ ਆਪਾਂ ਟਿਕਟ ਲੈ ਕੇ। ਤੇ ਆਹ ਸਾਰਾ ਇਹ ਅੰਦਰੋਂ ਕਿਲ੍ਹਾ, ਇੱਧਰ ਨੂੰ ਉਹ ਰਸਤਾ ਜਾਂਦਾ ਜਿੱਥੇ ਉਹ ਦਰਵਾਜ਼ਾ ਬਣਿਆ ਹੋਇਆ ਆਪਾਂ ਲੱਭਦੇ ਹਾਂ। ਕਿਹਾ ਜਾਂਦਾ ਕਿ ਇਹ ਵਾਲੇ ਪਾਸੇ ਨੂੰ ਉਹ ਸਮਿਆਂ ਦੇ ਵਿੱਚ ਜਿਹੜਾ ਇਹ ਕਿਲ੍ਹਾ ਸੀ ਉਹਦਾ ਮੁੱਖ ਦਰਵਾਜ਼ਾ ਹੁੰਦਾ ਸੀਗਾ, ਜਿੱਥੋਂ ਗੁਰੂ ਸਾਹਿਬ ਬਵੰਜਾ ਰਾਜਿਆਂ ਦੇ ਨਾਲ ਲੰਘੇ ਸੀ ਜਦੋਂ ਬਵੰਜਾ ਰਾਜਿਆਂ ਨੂੰ ਗੁਰੂ ਸਾਹਿਬ ਨੇ ਰਿਹਾਅ ਕਰਵਾਇਆ ਸੀਗਾ। ਬਾਕੀ ਜਿੱਥੇ ਉਹ ਦਰਵਾਜ਼ਾ ਬਣਿਆ ਹੋਇਆ ਉਹ ਏਰੀਏ ਦੀ ਸਾਂਭ ਸੰਭਾਲ ਕੋਈ ਵੀ ਨਹੀਂ ਕੀਤੀ ਹੋਈ।
ਆਹ ਸਾਹਮਣੇ ਵਾਲੇ ਪਾਸਿਓਂ ਆਪਾਂ ਆਏ ਸੀਗੇ, ਇੱਕ ਆਹ ਆ ਗਿਆ ਮਹਿਲ ਦਾ ਭਾਗ ਤੇ ਇਹਦੇ ਕੋਲ ਦੀ ਉਹ ਰਸਤਾ ਜਾਂਦਾ ਜਿੱਥੇ ਉਹ ਦਰਵਾਜ਼ਾ, ਤੇ ਇੱਥੋਂ ਸਾਰਾ ਸ਼ਹਿਰ ਦਿਖਣ ਲੱਗ ਜਾਂਦਾ, ਸ਼ਹਿਰ ਦਾ ਸਾਰਾ ਵਿਊ ਦਿਖਣ ਲੱਗ ਜਾਂਦਾ। ਬਾਕੀ ਉਹ ਆਪਾਂ ਨੂੰ ਆਪੇ ਲੱਭਣਾ ਪਊਗਾ ਇੱਥੋਂ, ਕਿਉਂ ਉਹਦੇ ਵਾਸਤੇ ਕੋਈ ਬੋਰਡ ਇੱਥੇ ਲੱਗੀ ਨਹੀਂ ਹੋਈ, ਕੋਈ ਜਾਣਕਾਰੀ ਨਹੀਂ ਮਿਲਦੀ। ਤੇ ਜੇ ਤੁਸੀਂ ਇੱਥੇ ਆਉਂਦੇ ਹੋ ਕਿਲ੍ਹੇ ਦੇ ਵਿੱਚ ਤਾਂ ਆਪਦੇ ਆਪੇ ਲੱਭਣਾ ਪੈਂਦਾ। ਬਾਕੀ ਇਹ ਵਾਲੇ ਪਾਸੇ ਕਿਲ੍ਹੇ ਦੇ ਵਿੱਚ ਜ਼ਿਆਦਾ ਸਫਾਈ ਨਹੀਂ ਹੈਗੀ, ਦੇਖ ਲਓ ਇਸ ਤਰ੍ਹਾਂ ਦਾ ਮਾਹੌਲ ਹੈ ਇੱਥੇ। ਆ ਖਾ ਪੀ ਕੇ ਸਾਰਾ ਕੁਝ ਸੁੱਟਿਆ ਹੋਇਆ। ਮੂਹਰਲੇ ਵਾਲੇ ਪਾਸੇ ਬਹੁਤ ਸਫਾਈ ਆ ਤੇ ਆਹ ਪਾਸਾ ਇਹਨਾਂ ਨੇ ਸਾਂਭ ਕੇ ਨਹੀਂ ਰੱਖਿਆ ਕਿਲ੍ਹੇ ਦਾ। ਤੇ ਹੁਣ ਆਪਾਂ ਨੀਚੇ ਨੂੰ ਜਾ ਰਹੇ ਹਾਂ, ਨੀਚੇ ਨੂੰ ਕਾਫੀ ਉਤਰ ਕੇ ਜਾਣਾ ਪਊਗਾ। ਉਹ ਦਰਵਾਜ਼ੇ ਦੇ ਕੋਲੇ ਪੌੜੀਆਂ ਜਾਂਦੀਆਂ ਨੇ ਉਤਰ ਕੇ, ਤੇ ਇੱਥੋਂ ਸਾਰਾ Gwalior ਸ਼ਹਿਰ ਦਿਖਦਾ। ਬਾਕੀ ਅੱਗੇ ਦੇਖਦੇ ਹਾਂ, ਲੱਭਦੇ ਹਾਂ ਕਿਹੜਾ ਰਾਹ ਉਸ ਦਰਵਾਜ਼ੇ ਨੂੰ ਜਾਂਦਾ। ਤੇ ਅਮਰਤ ਉਧਰ ਹਲੇ ਪਿੱਛੇ ਹੀ ਆ, ਉਹ ਆ ਰਿਹਾ, ਮੈਂ ਉਹ ਤੋਂ ਪਹਿਲਾਂ ਆ ਗਿਆ ਸੀ। ਬਾਕੀ ਦੇਖਦੇ ਹਾਂ ਅੱਗੇ ਦਾ ਕਿੱਧਰ ਨੂੰ ਜਾਣਾ। ਕੁਛ ਐਵੇਂ ਦਾ ਰਾਹ ਜਾਂਦਾ ਉਹ ਜਿਹੜਾ ਦਰਵਾਜ਼ਾ ਉਸ ਨੂੰ ਦੇਖਦੇ ਹਾਂ, ਕੋਸ਼ਿਸ਼ ਕਰਦੇ ਹਾਂ ਜਿੰਨਾ ਨੇੜੇ ਜਾਇਆ ਜਾਇਆ ਜਾ ਸਕਦਾ ਓਨਾ ਨੇੜੇ ਜਾਵਾਂਗੇ। ਰਾਹ ਬਹੁਤ ਖਰਾਬ ਆ ਯਾਰ, ਬਿਲਕੁਲ ਵੀ ਸਾਂਭ ਸੰਭਾਲ ਨਹੀਂ ਹੈਗੀ। ਇਹ ਜਾਣ ਕੇ ਹਿਸਟਰੀ ਨੂੰ ਲੁਕੋਇਆ ਜਾ ਰਿਹਾ। ਤੇ ਇੱਥੇ ਜੇ ਕਿਸੇ ਨੂੰ ਪਤਾ ਵੀ ਨਹੀਂ, ਆਪਾਂ ਜੇ ਪੁੱਛਦੇ ਹਾਂ ਨਾ ਇਹ ਦਰਵਾਜ਼ੇ ਬਾਰੇ ਕੁਛ ਜ਼ਿਆਦਾ ਜਾਣਕਾਰੀ ਨਹੀਂ ਹੈਗੀ। ਬਾਕੀ ਇੱਧਰ ਦੇਖ ਲਓ, ਆ ਝਾੜੀਆਂ ਝੂੜੀਆਂ ਹੋਈਆਂ ਪਈਆਂ ਨੇ ਤੇ ਇੱਥੋਂ ਦੀ ਉੱਤਰ ਕੇ ਜਾਵਾਂਗੇ। ਬਚਾ ਕੇ ਆਈ ਅਮਰਤ, ਕੰਡੇ ਕੁੰਡੇ ਬਹੁਤ ਨੇ। ਤੇ ਇੱਥੋਂ ਫੇਰ ਸਾਰਾ Gwalior ਆ ਜਿਹੜਾ ਉਹ ਸ਼ਹਿਰ ਦਿਖਣ ਲੱਗ ਗਿਆ। ਤੇ ਆਹ ਪੌੜੀਆਂ ਵੀ ਨੀਚੇ ਨੂੰ ਜਾਂਦੀਆਂ ਨੇ, ਦੇਖਦੇ ਹਾਂ। ਆਹ ਝਾੜੀਆਂ ਵਿੱਚ ਦੀ ਅਸੀਂ ਲੰਘ ਕੇ ਆਏ ਹਾਂ, ਬਿਲਕੁਲ ਥੋੜ੍ਹਾ ਜਿਹਾ ਰਾਹ ਇੱਥੋਂ ਦੀ, ਤੇ ਚੱਲਦੇ ਹਾਂ ਹੁਣ ਅੱਗੇ ਨੂੰ। ਬਾਕੀ ਆਹ ਸਾਰਾ ਸ਼ਹਿਰ ਆ Gwalior, ਤੇ ਕਾਫੀ ਉੱਚੀ ਜਗ੍ਹਾ ਤੇ ਕਿਲ੍ਹਾ ਬਣਿਆ ਹੋਇਆ, ਤਾਂ ਜਿਹੜੇ ਘਰ ਨੇ ਇੱਥੋਂ ਛੋਟੇ ਛੋਟੇ ਲੱਗਦੇ ਨੇ। ਚੱਲਦੇ ਹਾਂ ਹੁਣ ਅੱਗੇ ਨੂੰ।
ਆਹ ਲੱਗਦਾ ਗੇਟ ਮੈਨੂੰ।
ਕਿਹੜਾ ਕੋਈ ਗੇਟ ਆ ਉਰੇ? ਕੋਈ ਬੰਦ ਆ?
ਹਾਂ, ਨਾ ਖੁੱਲਾ
ਨਹੀਂ ਨਹੀਂ, ਇਹ ਨਹੀਂ ਹੈਗਾ। ਉਹ ਗੇਟ ਤਾਂ ਅਮਰਤ ਬੰਦ ਕਰਿਆ ਹੋਇਆ, ਨਵੀਆਂ ਇੱਟਾਂ ਭਰਤੀਆਂ ਉਹ ਗੇਟ 'ਚ, ਨਵੀਆਂ ਇੱਟਾਂ ਭਰ ਕੇ ਨਾ ਬੰਦ ਕਰਤਾ।
ਚੱਲ ਦੇਖਦੇ ਆ ਜਾ, ਲੱਭਦੇ ਆ ਜਾ।
ਲੱਭਦੇ ਹਾਂ। ਹਾਂ, ਅਸੀਂ ਕਿਲ੍ਹੇ ਦੇ ਬਿਲਕੁਲ ਸਿਰੇ ਤੇ ਆ ਗਏ। ਆਹ ਕਿਲ੍ਹੇ ਵਾਲੀ ਸਿਰੇ ਵਾਲੀ ਕੰਧ ਹੈ ਤੇ ਇੱਥੋਂ ਫਿਰ ਆਲੇ ਦੁਆਲਾ ਸ਼ਹਿਰ ਸ਼ੁਰੂ ਹੋ ਜਾਂਦਾ ਨਾ, ਤੇ ਬਾਕੀ ਸਾਰਾ ਕਿਲ੍ਹਾ ਇੱਧਰਲੇ ਪਾਸੇ ਆ। ਰਾਹ ਦੇਖ ਲਓ ਕਿਵੇਂ ਦੇ ਨੇ, ਤੇ ਮਸਾਂ ਲੰਘਿਆ ਜਾ ਰਿਹਾ ਇੱਥੋਂ ਦੀ। ਝਾੜੀਆਂ ਬਹੁਤ ਨੇ। ਅੰਮ੍ਰਿਤ ਜਾ ਰਿਹਾ ਮੂਹਰੇ।
ਅਮਰਤ, ਕੰਧਾਂ ਬਹੁਤ ਚੌੜੀਆਂ ਨੇ ਹਨਾ ਕਿਲੇ ਦੀਆਂ। ਇਹ ਪੁਰਾਣੇ ਟਾਈਮਾਂ 'ਚ ਜਿਹੜੇ ਕਿਲੇ ਹੁੰਦੇ ਸੀ ਨਾ, ਇਸ ਕੰਧਾਂ ਬਹੁਤ ਮਜ਼ਬੂਤੀ ਨਾਲ ਬਣਾਉਂਦੇ ਸੀ, ਕਿਉਂ ਹਮਲੇ ਹਮਲੇ ਪਹਿਲਾਂ ਬਹੁਤ ਹੁੰਦੇ ਹੁੰਦੇ ਸੀ, ਇੱਕ ਰਾਜ ਇੱਕ ਦੂਜੇ ਦੇ ਹਮਲੇ ਬਹੁਤ ਕਰਦੇ ਸੀ, ਤਾਂ ਸਾਰਾ ਇਹ ਮਜ਼ਬੂਤੀ ਨਾਲ ਬਣਾਉਂਦੇ ਹੁੰਦੇ ਸੀ। ਤੇ ਆਹ ਮੋਰਚੇ ਦੇਖੋ, ਇਹ ਮੋਰਚੇ ਸੀਗੇ ਉਹ ਟਾਈਮ ਦੇ। ਇੱਥੋਂ ਦੀ ਬੰਦੂਕਾਂ ਲਾ ਕੇ ਰੱਖਦੇ ਹੁੰਦੇ ਸੀਗੇ ਜੇ ਹਮਲਾ ਹੋ ਜਾਂਦਾ ਸੀ। ਉਰੇ ਸਾਰਾ ਆਲੇ ਦੁਆਲੇ ਸਿਪਾਹੀ ਬਹਿੰਦੇ ਹੁੰਦੇ ਸੀ। ਹੈਂ, ਥੱਲੇ ਹੈਗਾ? ਆਹੀ ਪੌੜੀਆਂ ਨੇ ਮੈਨੂੰ ਲੱਗਦਾ ਹਨਾ, ਉਹ ਰਾਹ ਜਿਹੜਾ ਦੱਸਿਆ ਸੀ। ਹਾਂ, ਚੱਲ ਫਿਰ। ਕਿਲੇ ਦੇ ਆਪਾਂ ਹੁਣ ਬਿਲਕੁਲ ਨੀਚੇ ਆ ਗਏ ਤੇ ਐਵੇਂ ਦੀਆਂ ਪੌੜੀਆਂ ਉਤਰਦੀਆਂ ਨੇ ਥੱਲੇ ਨੂੰ। ਜਿਹੜੀ ਕਿਲੇ ਦੀ ਚਾਰ ਦੀਵਾਰੀ ਆ, ਸਿਰੇ ਵਾਲੀ ਕੰਧ ਆ ਨੀਚੇ ਵਾਲੀ, ਉੱਥੇ ਨੂੰ ਇਹ ਰਸਤਾ ਜਾਂਦਾ। ਇਹ ਹੁਣ ਆਪਾਂ ਉਤਰ ਕੇ ਜਾ ਰਹੇ ਹਾਂ। ਸਾਹਮਣੇ ਵੀ ਇੱਕ ਗੇਟ ਬਣਿਆ ਹੋਇਆ, ਪਰ ਇਹ ਉਹ ਗੇਟ ਨਹੀਂ, ਉਹ ਅੱਗੇ ਵਾਲੇ ਪਾਸੇ ਆਊਗਾ ਗੇਟ। ਤੇ ਚੱਲਦੇ ਹਾਂ ਆਪਾਂ। ਆਹ ਇੱਕ ਗੇਟ ਆ ਗਿਆ, ਇਸ ਗੇਟ ਰਾਹੀਂ ਲੰਘ ਕੇ ਆਪਾਂ ਅੱਗੇ ਵਾਲੇ ਪਾਸੇ ਜਾਵਾਂਗੇ। ਤੇ ਇੱਧਰ ਇਹ ਕਿਲੇ ਦਾ ਸਾਰਾ ਸਿਰੇ ਵਾਲਾ ਪਾਸਾ ਆਜੂ। ਜਿਹੜੀ ਸਾਹਮਣੇ ਦੀਵਾਰ ਦੇਖ ਰਹੇ ਹੋ ਤੁਸੀਂ, ਉਹ ਕਿਲੇ ਦੀ ਬਿਲਕੁਲ ਸਿਰੇ ਵਾਲੀ ਦੀਵਾਰ ਹੈ। ਇੱਧਰਲੇ ਪਾਸੇ ਉਹ ਗੇਟ ਹੈ ਜਿਹੜਾ ਗੇਟ ਆਪਾਂ ਦੇਖਣ ਜਾ ਰਹੇ ਹਾਂ। ਬਾਕੀ ਆਹ ਕਿਲਾ ਦੇਖੋ ਬਹੁਤ ਉੱਚਾ ਹੈ ਤੇ ਇੱਥੋਂ ਦੀ ਆਪਾਂ ਐਂਟਰ ਹੋਏ ਸੀ, ਇੱਥੋਂ ਐਂਟਰੀ ਕਰੀ ਆ। ਤੇ ਅੱਗੇ ਵੀ ਝਾੜੀਆਂ ਬਹੁਤ ਨੇ ਹਨਾ ਅਮਰਤ? ਰਾਹ ਖੁੱਲਾ ਕਿ ਬੰਦ ਆ? ਚੱਲ ਕੋਲੇ ਜਾ ਕੇ ਦੇਖਦੇ ਹਾਂ। ਮੈਨੂੰ ਲੱਗਦਾ ਨਹੀਂ ਹੈਗਾ ਵੀ ਖੁੱਲਾ ਹੋਊਗਾ ਜਿਹੜੇ ਹਿਸਾਬ ਨਾਲ। ਇਹ ਇਹ ਵਾਲਾ ਪਾਸਾ ਸਾਰਾ ਖੰਡਰ ਕੀਤਾ ਹੋਇਆ ਕਿਲੇ ਦਾ। ਰਾਹ ਪੱਕਾ ਜ਼ਰੂਰ ਆ ਪੌੜੀਆਂ, ਪਰ ਝਾੜੀਆਂ ਝਾੜੀਆਂ ਨੇ ਇੱਥੇ। ਹੈਗਾ ਰਾਹ? ਜਿਹੜੀਆਂ ਉੱਪਰੋਂ ਪੌੜੀਆਂ ਉਤਰ ਕੇ ਆ ਰਹੀਆਂ ਸੀ, ਉਹ ਝਾੜੀਆਂ ਦੇ ਵਿੱਚ ਲੁਕ ਗਈਆਂ। ਉੱਪਰ ਸਾਰੇ ਝਾੜੀਆਂ ਹੋ ਗਈਆਂ, ਦਰਖਤ ਹੋ ਗਏ। ਤੇ ਹੁਣ ਆਹ ਰਾਹ ਤੋਂ ਦੀ ਜਾ ਰਹੇ ਹਾਂ ਅਸੀਂ। ਪਤਾ ਨਹੀਂ ਕਿੰਨੇ ਸਾਲ ਹੋ ਗਏ ਹੋਣਗੇ ਇਹਦੀ ਸਾਫ਼ ਸਫਾਈ ਕੀਤੀ ਹੋਣੀ ਹੈਗੀ। ਆਹ ਦੇਖ, ਆ ਇਹਦੇ ਨੀਚੇ ਪੌੜੀਆਂ ਨੇ, ਉਹ ਇੱਥੋਂ ਦੀ ਦਿਖਦੀਆਂ ਵੀ ਹੋਣਗੀਆਂ ਮੇਰੇ ਖਿਆਲ 'ਚ। ਤੇ ਉਹ ਪੌੜੀਆਂ ਆ ਰਹੀਆਂ ਨੇ, ਪੌੜੀਆਂ ਦੇ ਸਟੈਪ ਦਿਖਦੇ ਹੋਣਗੇ। ਆਹ ਗੇਟ ਰਾਹੀਂ ਆਪਾਂ ਅੰਦਰ ਆਏ ਆ ਪੌੜੀਆਂ ਉਤਰ ਕੇ, ਤੇ ਉੱਪਰਲੇ ਵਾਲੇ ਪਾਸੇ ਸੀਗੇ ਪਹਿਲਾਂ ਆਪਾਂ ਕਿਲੇ ਦੇ, ਹੁਣ ਬਿਲਕੁਲ ਨੀਚੇ ਆ ਗਏ। ਤੇ ਚੱਲਦੇ ਆ ਇੱਥੋਂ ਵੀ ਹਲੇ ਕਾਫੀ ਅੱਗੇ ਆ ਗੇਟ। ਆਹ ਰਸਤਾ ਹੈ, ਆਹ ਰਸਤਾ ਜਾਂਦਾ ਤੇ ਇਹ ਰਾਹ ਟਰਾਈ ਕਰਦੇ ਆ।
ਇੱਕ ਤਾਂ ਝਾੜੀਆਂ ਬਹੁਤ ਨੇ ਯਾਰ ਉਰੇ, ਤੇ ਅੱਗੇ ਮੈਨੂੰ ਰਾਹ ਬੰਦ ਲੱਗਦਾ, ਜਾ ਕੇ ਦੇਖਦੇ ਆਂ, ਪਤਾ ਲੱਗੂ। ਬਾਕੀ ਆਹ ਸਾਰੀ ਕਿਲੇ ਦੀ ਇਮਾਰਤ ਆ ਗਈ। ਤੇ ਅੰਮ੍ਰਿਤ ਆ ਰਿਹਾ ਨੀਚੇ ਉਤਰ ਕੇ, ਛੋਟੀਆਂ ਛੋਟੀਆਂ ਪੌੜੀਆਂ ਨੇ ਇਹ ਦੇਖੋ, ਬਚਾ ਕੇ ਆਈ ਹੌਲੀ ਹੌਲੀ।
ਰਸਤੇ ਬਹੁਤ ਖਰਾਬ। ਹੋਰ ਚੱਲ ਚੱਲ, ਬਸ ਕਿਹੜਾ ਹੋਊ ਇੱਧਰ।
ਤੇ ਐਵੇਂ ਦਾ ਰਾਹ, ਤੇ ਹੁਣ ਆਹ ਪੌੜੀਆਂ ਉਤਰ ਕੇ ਆਪਾਂ ਅੱਗੇ ਜਾਵਾਂਗੇ, ਦੇਖਦੇ ਆਂ। ਤੇ ਆਪਾਂ ਨੇੜੇ ਆ ਗੇਟ ਇੱਥੋਂ।
ਆਹ ਪੌੜੀ ਉੱਤਰ ਕੇ ਆਪਾਂ ਹੁਣ ਛੋਟੀ ਪੌੜੀ ਉਤਰਾਂਗੇ। ਬਹੁਤ ਰਸਤਾ ਖਰਾਬ ਆ।
ਲਓ ਜੀ, ਪਹੁੰਚ ਗਏ ਆਪਾਂ ਉਹ ਗੇਟ ਕੋਲੇ। ਆਹ ਗੇਟ ਆ ਉਹ ਕਿਲੇ ਦਾ, ਦੇਖੋ ਬਾਅਦ ਚੋਂ ਇਹ ਬੰਦ ਕਰਿਆ ਹੋਇਆ ਇੱਟਾਂ ਨਾਲ ਭਰ ਕੇ। ਤੇ ਉਹਨਾਂ ਸਮਿਆਂ 'ਚ ਕਹਿੰਦੇ ਇਹ ਮੇਨ ਗੇਟ ਹੁੰਦਾ ਸੀ, ਮੇਨ ਦਰਵਾਜ਼ਾ ਹੁੰਦਾ ਸੀਗਾ।
ਇਸੇ ਗੇਟ ਰਾਹੀਂ ਬਵੰਜਾ ਰਾਜਿਆਂ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਰਿਹਾਅ ਕਰਵਾ ਕੇ ਲੈ ਕੇ ਗਏ ਸੀਗੇ ਅਤੇ ਜਿਹੜਾ ਬਵੰਜਾ ਕਲੀਆਂ ਵਾਲਾ ਚੋਲਾ ਸੀਗਾ, ਉਹ ਬਵੰਜਾ ਰਾਜਿਆਂ ਨੇ ਚੋਲੇ ਦੀਆਂ ਕਲੀਆਂ ਫੜ ਕੇ ਗੁਰੂ ਸਾਹਿਬ ਦੇ ਨਾਲ ਉਹ ਰਿਹਾਅ ਹੋ ਕੇ ਇਹ ਗੇਟ ਰਾਹੀਂ ਗਏ ਸੀਗੇ। ਆਲਮਗੀਰ ਇਸ ਦਰਵਾਜ਼ੇ ਦਾ ਨਾਮ ਆ। ਅਤੇ ਦੇਖੋ, ਤੁਸੀਂ ਦੇਖ ਸਕਦੇ ਹੋ ਕਿ ਇੱਟਾਂ ਦੁਬਾਰੇ 'ਚ ਭਰੀਆਂ ਗਈਆਂ ਨੇ, ਕਿਉਂਕਿ ਜਿਹੜਾ ਆਲੇ ਦੁਆਲੇ ਦੀਆਂ ਕੰਧਾਂ ਨੇ ਉਹ ਪੁਰਾਣੇ ਤਰੀਕੇ ਦੀਆਂ ਨੇ, ਇਹਦੇ ਵਿੱਚ ਨਵੀਆਂ ਇੱਟਾਂ ਭਰੀਆਂ ਗਈਆਂ ਨੇ ਸੀਮਿੰਟ ਲਾ ਕੇ। ਦੇਖ ਸਕਦੇ ਹੋ ਇਹਨੂੰ ਗੇਟ ਨੂੰ ਬੰਦ ਕੀਤਾ ਹੋਇਆ।
ਬਾਕੀ ਆਹ ਰਾਹਾਂ ਤੋਂ ਆਪਾਂ ਹੁੰਦੇ ਹੋਏ ਇੱਥੇ ਪਹੁੰਚੇ ਆ। ਆਹ ਛੋਟੀਆਂ ਛੋਟੀਆਂ ਪੌੜੀਆਂ ਸੀਗੀਆਂ ਦੇਖ ਲਓ, ਤੇ ਆਹ ਸਾਰਾ ਕਿਲਾ। ਬਾਕੀ ਇਹਦੇ ਉੱਪਰ ਸੈਨਿਕਾਂ ਦੇ ਬੈਠਣ ਨੂੰ ਵੀ ਬਣਿਆ ਹੋਇਆ ਦੇਖੋ। ਹੁਣ ਆਪਾਂ ਵਾਪਸ ਚੱਲਦੇ ਹਾਂ ਇੱਥੋਂ, ਤੇ ਦਰਵਾਜ਼ਾ ਆਪਾਂ ਦੇਖ ਲਿਆ ਜਿਸ ਦਰਵਾਜ਼ੇ ਰਾਹੀਂ ਗੁਰੂ ਸਾਹਿਬ ਲੰਘੇ ਸੀ। ਚੱਲਦੇ ਹਾਂ ਹੁਣ, ਵਾਪਸੀ ਕਰਦੇ ਹਾਂ ਆਪਾਂ ਕਿਲੇ ਦੇ ਬਾਹਰ ਨੂੰ। ਬਹੁਤ ਔਖੇ ਪਹੁੰਚੇ ਹਾਂ ਯਾਰ ਉਰੇ, ਬਹੁਤ ਔਖਾ ਰਾਹ ਲੱਭਿਆ।
ਸਹੀ ਗੱਲ ਆ।
ਹਾਂ, ਛੋਟੀਆਂ ਛੋਟੀਆਂ ਪੌੜੀਆਂ ਬਹੁਤ ਛੋਟੀਆਂ ਛੋਟੀਆਂ ਨੇ, ਇੱਕ ਝਾੜੀਆਂ ਬਹੁਤ ਨੇ, ਸਾਫ ਸਫਾਈ ਬਿਲਕੁਲ ਵੀ ਨਹੀਂ। ਬਚਾ ਕੇ ਆਈ ਅਮਰਤ। ਤੇ ਆਹ ਸਾਰਾ ਸ਼ਹਿਰ ਆ ਗਿਆ ਇੱਥੋਂ gwalior, ਇੱਥੋਂ gwalior ਸ਼ਹਿਰ ਦਿਖਦਾ। ਚੱਲਦੇ ਆਂ, ਵਾਪਸੀ ਕਰਦੇ ਆਂ ਆਪਾਂ। ਆਪਾਂ ਕਿਲ੍ਹਾ ਦੇਖ ਕੇ ਆ ਗਏ, ਤੇ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਉਹ ਥੰਮ ਦਿਖਾਏ ਨੇ ਜਿਨ੍ਹਾਂ ਥੰਮਾਂ ਨਾਲ ਬਵੰਜਾ ਰਾਜਿਆਂ ਨੂੰ ਬੰਨ੍ਹ ਕੇ ਕੈਦ ਕਰਕੇ ਰੱਖਿਆ ਗਿਆ ਸੀ, ਤੇ ਉਹ ਗੇਟ ਜਿਸ ਗੇਟ ਰਾਹੀਂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਬਵੰਜਾ ਰਾਜਿਆਂ ਨੂੰ ਰਿਹਾਅ ਕਰਵਾ ਕੇ ਲੈ ਕੇ ਗਏ ਸੀਗੇ। ਇਸ ਵੀਡੀਓ ਨੂੰ ਕਰਦੇ ਹਾਂ ਐਂਡ। ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨੈਕਸਟ ਬਲੌਗ ਵਿੱਚ। ਉਰੇ ਤੱਕ ਆਪਣਾ ਬਲੌਗ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।